ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਨਗਾਂ ਦੀ ਵੀਡੀਓ ਬਣਾਈ ਆ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨਿਹਾਲ ਸਿੰਘ ਵਾਲਾ, ਭਦੌੜ ਪਿੰਡ ਨੇੜੇ ਰਹਿ ਜਾਂਦਾ।
ਆਪ
ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਡਾਕਟਰ ਹੈਗਾ 8699099728।
ਕਿਹੜਾ ਸੂਆ ਸੂੰਦੀ ਆ ਬੈੜ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਬਈ।
ਕਿੰਨੇ ਦਿਨ ਲਊ ਬਾਈ?
ਦਿਨ ਬਈ ਇਹਦੇ ਪਏ ਹਜੇ 10 12।
ਠੀਕ ਹੈ, ਡਾਇਮੰਡ ਪੀਸ ਹੀ ਆ ਨਾ, ਕੱਲੀ ਕੱਚੀ ਕੱਚੀ ਆ।
ਹਾਂਜੀ ਹਾਂਜੀ ਵੀਰੇ, ਦੁੱਧ ਵੀ 35 36 ਕਿਲੋ ਖੁੱਲਾ ਪਾ ਦੂੰ ਮੌਜ ਨਾਲ।
ਢਿੱਲ ਦੇਖੋ, ਢਿੱਲ ਬੜੀ ਪਈ ਆ ਬਾਈ, ਥਣ ਬਹੁਤ ਚੰਗਾ ਗੁਲਾਬੀ ਥਣ ਮੁੱਠ।
ਬਾਕੀ ਨਾੜਾਂ ਨੂੜਾਂ ਦਿਖਾਈ ਡਾਕਟਰ ਨੇੜ ਤੋਂ ਲੈ ਬਈ, ਇੱਧਰ ਦਿਖਾ ਦੇ, ਥਣ ਥਣ ਬਹੁਤ ਸੋਹਣਾ ਲੱਗਿਆ ਬਈ।
ਇਧਰੋਂ ਲੇਵਾ ਚੈੱਕ ਕਰੋ, ਕੱਚੀ ਕੱਚੀ ਆ।
ਲੈ
ਮੁੱਲ ਕੀ ਆ ਜਾਇਜ਼?
ਮੁੱਲ ਬਸ ਡਾਕਟਰ ਦਾ ਲੈਣ ਦੇਣ ਜਿਹੜਾ ਹੀ 1,20,000 ਦੀ ਦੇ ਦਾਂਗੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ 8699099728।
ਤੇ ਆ ਕਿਹੜਾ ਸੂਆ ਸੂਈ?
ਇਹ ਪਲੂਣ ਸੂਈ ਆ ਕੱਲ ਦੁਪਹਿਰ ਦੀ ਵੀਰੇ, 12 ਕਿਲੋ ਬੋਲਾ ਤਿਆਰ ਆ, ਠੰਡੀ ਸੀਲ ਬਹੁਤ ਆ, ਮਗਰ ਵੱਸਾ ਆ ਗਿਆ ਬਈ।
ਬੱਚਾ ਕੀ ਦੇ?
ਲੈ ਆਹ ਥਣ ਦਿਖਾ ਦੇ, ਇਹਦੀ ਵੀ ਬਹੁਤ ਸੋਹਣੇ ਥਣ ਲੱਗਿਆ ਬਈ।
ਬੱਚਾ ਦੇਤਾ ਲੈ, ਠੰਡੇ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਜਿਵੇਂ ਮਰਜੀ ਬੈਠ ਲੈ, ਕੁਛ ਨਹੀਂ ਕਹਿੰਦੀ ਵੀ ਪਹਿਲਾਂ ਨੂੰ।
ਕਿਆ ਬਾਤ ਆ, ਲੇਵਾ ਲੂਆ ਬੜਾ ਚੰਗਾ ਹਨਾ।
ਹਾਂਜੀ ਬਈ, ਹਾਂਜੀ ਬੱਚਾ।
ਬੱਚਾ ਆ ਗਿਆ ਬੱਚਾ ਬਾਈ। ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਕਰਾਉਣ ਨੂੰ 70 ਕਰਾ ਲਾ, 75 ਦਾ 68,000 ਦੀ ਦੇ ਦਾਂਗੇ।
68,000 ਦੀ ਵੜ ਬਾਈ ਹਨਾ ਦੇ ਦਾਂਗੇ। ਅੱਗੇ ਬਾਈ ਸਾਹੀਵਾਲ ਆ ਗਈ।
ਇਹਨੂੰ ਦੂਜਾ ਦਿਨ ਹੋ ਗਿਆ ਬਈ ਸੂਈ ਨੂੰ, ਪੂਰੀ ਸੀਲ ਠੰਡੀ ਆ, ਮਗਰ ਬੱਸਾ ਇਹਦੇ। ਲੈ 8 ਤੋਂ 9 ਕਿਲੋ ਬੋਲਾ ਹੋਣ ਲੈ ਬਈ, ਦੁੱਧ ਦੇ ਦੂ 12 13 ਕਿਲੋ ਖੁੱਲਾ।
ਠੰਡੀ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ ਬਾਈ, ਇਹਦਾ ਮੁੱਲ ਬਸ ਲੈਣ ਦੇਣ ਜਿਹੜਾ ਡਾਕਟਰ, ਕੋਈ 50 ਨਹੀਂ, ਕੋਈ 55 ਨਹੀਂ, 48,000 ਦੀ ਦੇ ਦਾਂਗੇ।
ਕੀ ਮੁੱਲ ਆ ਜਾਇਜ਼? ਚੱਕ ਜਮੋ ਜਾਇਜ਼ ਮੁੱਲ ਆ ਬਾਈ, ਧੰਨਵਾਦ।